ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਨਹੀਂ ਨਿਕਲਣ।
ਅਸੀਂ ਬੜੇ ਲੋਕ ਗਰੀਬ ਹਾਂ ਸਾਰੇ ਹੀ।
ਨਹੀਂ ਭੈਣੇ।
ਹਾਂ, ਬੜੀ ਮਿਹਰਬਾਨੀ ਤੁਹਾਡੀ।
ਭਾਈ ਜੀ, ਆਈਡੀ ਪਿੱਛੇ। ਪੁੱਛ ਲਓ, ਪੁੱਛ ਲਓ ਯਾਰ। ਭਾਈ, ਆਈਡੀ ਪੁੱਛ ਲਓ। ਉਹ ਕੌਣ ਹੈ? ਇਹ ਕੌਣ ਹੈ? ਕੌਣ ਹੈ? ਪੁੱਛ ਲਓ ਇੱਥੇ, ਕੁਐਸਚਨ ਪੁੱਛ ਲਓ ਯਾਰ। ਉਹ ਪੁੱਛ ਲਓ ਅੱਗੇ ਜਿਹੜਾ ਹੈਗਾ। ਨਹੀਂ ਬਣ ਜੀ।
ਸੀਐਮ ਸਾਹਿਬ ਦਾ ਜਿਹੜੇ ਗਰੀਬਾਂ ਦੀ ਅੱਜ ਹਾਲਾਤ ਵੇਖਣ ਆਏ ਨੇ ਵੀ ਇਹ ਗਰੀਬ ਜਿਹੜੇ ਬੰਦੇ ਨੇ ਡੁੱਬ ਰਹੇ ਨੇ, ਮਰ ਰਹੇ ਨੇ ਤੇ ਇਹਨਾਂ ਦੇ ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ, ਜਿਹੋ ਜਿਹੇ ਸੀਐਮ।
ਤੁਹਾਡੀ ਕੀ ਗੱਲਬਾਤ ਹੋਈ? ਪੁੱਛ ਲਓ ਯਾਰ, ਕੁਐਸਚਨ ਪੁੱਛ ਲਓ।
ਇਹੀ ਹੋ ਰਹੀ ਬਾਰੇ, ਡੋਬੇ ਦੇ ਬਾਰੇ ਕਿ ਅਸੀਂ ਡੁੱਬ ਰਹੇ ਹਾਂ ਤੇ ਸਾਡੇ ਇਹਨਾਂ ਗਰੀਬਾਂ ਦੀ
ਮਾਨ ਸਾਹਿਬ, ਹੜ੍ਹ ਪੀੜਤ ਲੋਕਾਂ ਨੂੰ ਬੜੀਆਂ ਤਕਲੀਫਾਂ ਨੇ ਜੀ।
ਤੁਹਾਡੀਆਂ ਵੀ ਅੱਖਾਂ 'ਚ ਪਾਣੀ ਆ ਗਿਆ ਇਹਨਾਂ ਦੀ ਗੱਲ ਸੁਣ ਕੇ।
ਸਾਨੂੰ ਕੋਈ ਸਾਨੂੰ ਕੱਚੀਆਂ ਗਰਦੌਰੀਆਂ ਨੇ ਸਾਡੇ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਸਾਰ ਨਹੀਂ ਲੈਂਦਾ।
ਕੀ ਕਹਿਣਾ ਚਾਹੋਗੇ ਤੁਸੀਂ ਜੀ?
ਬਾਰਡਰ ਪੱਟੀ ਸਾਨੂੰ ਹਰੀਕੇ ਤੋਂ ਲੈ ਕੇ ਸਾਡੇ ਫਾਜ਼ਿਲਕਾ ਏਰੀਏ ਤੱਕ, ਨਹੀਂ ਤਾਂ ਸੈਣੀ ਵਾਲੇ ਬਾਰਡਰ ਤੇ ਬੰਨ੍ਹ ਬੰਨ੍ਹਿਆ ਜਾਵੇ, ਅਸੀਂ ਸਾਰੇ ਬਚ ਸਕਦੇ ਹਾਂ।
ਫੁੱਟਬਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ। ਮੈਂ ਚਾਹੁੰਦਾ ਕਿ
ਭਾਈ, ਮੈਂ
ਸੀਐਮ ਸਾਹਿਬ, ਸਿਕਿਉਰਿਟੀ ਦਾ ਬੜਾ ਮਿਸਮੈਨੇਜਮੈਂਟ ਹੈ ਜੀ, ਮਾਈਕ ਤੱਕ ਨਹੀਂ ਅੱਗੇ ਹੋਣ ਦੇ ਰਹੇ ਇਹ। ਸੁਣਨਾ ਕੀ ਹੈ ਜੀ?
ਸੈਂਟਰ
ਮਾਨ ਸਾਹਿਬ, ਸੀਐਮ ਸਾਹਿਬ, ਥੋੜਾ ਜਿਹਾ ਸਿਕਿਉਰਿਟੀ ਦਾ ਤਾਂ ਕਰਵਾਓ ਮੈਨੇਜ।
ਸਾਡਾ ਹੱਕ ਹੀ ਦੇ ਦਿਓ, ਅਸੀਂ ਕੋਈ ਇਹ ਨਹੀਂ ਮੰਗਦੇ। ਸਾਡਾ 50,000 ਕਰੋੜ ਰੁਪਈਆ ਜੀਐਸਟੀ ਦਾ ਤੇ ਆਲਮੋਸਟ 8000 ਕਰੋੜ ਰੁਪਈਆ ਆਰਟੀਐਫ ਦਾ।
ਸੈਂਟਰ ਹੱਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ 50,000 ਕਰੋੜ ਦੀ ਮੰਗ ਕਰ ਰਹੇ ਹੋ।
ਚਲੋ ਜੀ, ਕੀ ਕਰੀਏ?
ਸਰ, ਰਾਤੀ ਪੀਐਮ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ? ਲਗਾਤਾਰ ਚਰਚਾ ਚੱਲ ਰਹੀ ਹੈ।
ਪੀਐਮ ਸਾਹਿਬ ਦਾ ਫੋਨ ਆਇਆ ਸੀ।
ਜੀ।
ਉਹਨੇ ਹਾਲ ਚਾਲ ਪੁੱਛਿਆ।
ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਦੇਖੋ,
ਅਸੀਂ ਹੱਥ ਨਹੀਂ ਛੱਡ ਸਕਦੇ।
ਜਦੋਂ ਪਤਾ ਲੱਗੂਗਾ, ਅਜੇ ਤਾਂ ਪਾਣੀ ਨਹੀਂ ਘਟ ਰਿਹਾ। ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ। ਪਰ ਪੀਐਮ ਸਾਹਿਬ ਦਾ ਫੋਨ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਐਚਐਮ ਦਾ ਫੋਨ ਆਇਆ ਪੀਐਮ ਸਾਹਿਬ ਦਾ ਫੋਨ ਆਇਆ।
ਜੀ,
ਤੇ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ? ਮੈਂ ਕਿਹਾ ਜੀ, ਨੁਕਸਾਨ ਬਹੁਤ ਜ਼ਿਆਦਾ ਹੈ।
ਸਰ, ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੀ ਗੱਲਬਾਤ ਸੁਣ ਕੇ।
ਓਏ ਉਹੀ ਯਾਰ, ਮੈਂ ਅੱਗੇ ਉਹਨਾਂ ਨੇ ਪਹਿਲਾਂ ਕਰ ਨਹੀਂ ਦਿੱਤਾ ਤੇ ਹੁਣ ਕਰ ਲਓ।
ਮਾਨ ਸਾਹਿਬ, ਜਿਹੜੇ ਬੰਨ ਨੇ, ਉਹ ਉਹਨਾਂ ਦਾ ਕੀ ਪੱਕੇ ਕੀਤੇ ਜਾਣਗੇ, ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ?
ਕਰਾਂਗੇ, ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਮਾਨ ਸਾਹਿਬ, ਹਬੀਬਕੇ ਦਾ ਬੰਨ ਹੈ ਫਿਰੋਜ਼ਪੁਰ ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ। ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ ਹੁੰਦੇ ਆ।
ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ ਉਹ, ਅੰਗਰੇਜ਼ਾਂ ਨੇ ਬਣਾਈ ਸੀ।
ਤੂੰ ਮੋਬਾਈਲ ਥੋੜੇ ਉੱਤੇ ਚੱਕ ਲੈ।
ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ।
ETV ਥੱਲੇ ਕਰੀ।
ਆਜੜੀਆਂ ਨੂੰ ਪੁੱਛ ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਹੈ, ਕਿੱਥੇ। ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਠੀਕ ਕਰਾਂਗੇ, ਤਾਂ ਕਿ ਅਗਲੀ ਵਾਰ ਇਹਨਾਂ ਨੂੰ ਘਰ ਨਾ ਛੱਡਣ।
ਮਾਨ ਸਾਹਿਬ, ਰਾਜੋਕੇ ਗੱਟੀ, ਨਵੀਂ ਰਾਜੋਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ। ਆਸ-ਪਾਸ ਦੇ ਸਾਰੇ ਪਿੰਡ ਜਿਹੜੇ, ਮਾਹੌਲ ਬੜਾ ਤਣਾਅਪੂਰਨ ਹੈ ਜੀ।
ਮੈਂ ਕਹਿੰਦਾ ਸੰਗਰੂਰ ਚ ਹੁਣ ਘੱਗਰ ਤਾਂ ਚੜ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ? ਕੁਦਰਤ ਹੈ ਜੀ, ਕੀ ਕਰੀਏ?
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ। ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋਇਆ। ਜੇ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣਾ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆਪਣਾ।
ਮਾਨ ਸਾਹਿਬ, ਪੀਐਮ ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਕੀ ਰਿਲੀਫ ਫੰਡ ਦੇ ਰਹੇ?
ਮਾਨ ਸਾਹਿਬ, ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ।
ਮਾਨ ਸਾਹਿਬ, ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ। ਇੱਥੇ ਦੇ ਜਿਹੜੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਪਾਣੀ
ਲਗਾਤਾਰ, ਲਗਾਤਾਰ।
ਮਾਨ ਸਾਹਿਬ, ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ। ਮਾਨ ਸਾਹਿਬ।